ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਮੁਲਾਕਾਤ ਮੈਂ ਤੁਹਾਨੂੰ ਦੱਸਾਂ ਨੀ ਬਣੇ ਪਰਵਾਸ ਦਾ ਨਾ ਨਿਯਤਨੀ ਕੀਤੀ ਪਈ ਹੈ ਇਹ ਡਰੇ ਹੋਏ ਨੇ ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ ਉਹਨੇ ਤਾਂ ਸਾਫ਼ ਹੀ ਜਵਾਬ ਦਿੱਤਾ ਹੈ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਨੂੰ ਹੀ ਨਹੀਂ ਦਿਆ ਚਾਦ ਕੇ ਮੈਂ 50 ਸਾਲ ਦੀ وکਾਲਤਵਾਦੀ ਕਹੇ ਸਾਂ ਤਾਂ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜੀ ਦੇ ਵਿੱਚ ਮੁਲਾਕਾਤ ਬੰਦ ਹੋ ਜੇ ਹਾਂ ਮੁਲਾਕਾਤ ਦਾ ਸਮਾਂ ਦਾ ਸਕਦੇ ਆ ਸਾਨੂੰ ਕੀ ਕਿੰਨੇ ਤੋਂ ਕਿੰਨੇ ਤੱਕ ਦਾ ਮੁਲਾਕਾਤਾ ਸਮਾ ਜਾਂ ਕਿਹੜਾ ਦਿਨ ਹੈ ਕਿਹੜਾ ਦਿਨ ਹੈ ਪਰ ਐਸ ਤੋਂ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗਈ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ ਸਾਰਾ ਸਰਕਾਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ ਮਨਜੂਤਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ ਇਹ ਜਿਵੇਂ ਲੱਗੇ ਹੋਏ ਆ ਕੋਚਲਣ ਤੇ ਐਵੇਂ ਹੀ ਹੋਊਗਾ ਨਾਲ ਹਰਸਿਮਰ ਤੋਂ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਨਹੀਂ ਉਹ ਤਾਂ ਪਰਿਵਾਰਕ ਮੈਂਬਰ ਨੇ ਉਹ ਇਹ ਹੁਣ ਮੁੱਕਰ ਦਿਆ ਕਹਿੰਦੇ ਆਈ ਨਹੀਂ ਇੱਥੇ ਸਾਡੇ ਕੋਈ ਆਏ ਨਹੀਂ ਕਹਿੰਦੇ ਅਸੀਂ ਕਰਾਂਗੇ ਤੁਸੀਂ ਮਰਹ ਦੇ ਮੁੱਕਰੇ ਦਾ ਕੀ ਹੁੰਦਾ ਜੀ ਉਹ ਤਾਂ ਕਈ ਵਾਰ ਕਹਿ ਚੁੱਕੇ ਨੇ ਇਹ ਮਨਜ਼ੂਰੀ ਮੰਗੇ ਹਟੇ ਦਿੱਤੀ ਨਹੀਂ ਕਿਸੇ ਦਿੱਤੀ ਨਹੀਂ ਦਿੱਤੀ ਜੀ ਆ ਕੀ ਲੱਗਦਾ ਡਾਕਟਰ ਸਾਹਿਬ ਤੁਸੀਂ ਮਿਲ ਕੇ ਆਇਓ ਕੀ ਕਹਿੰਦੇ ਜੇਲ ਸੂਪਰਡੈਂਟ ਕਾਫੀ ਲੰਬੀ ਗੱਲਬਾਤ ਹੋਈ ਆ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬ ਬਾਨਾ ਦੇ ਚਿਹਰੇ ਦੇਖ ਲਓ ਬੜਾ ਪਰਕਰਲਾ ਜਦੋਂ ਸੰਤੁਸ਼ਟੀ ਜਾਂਕਰ ਠੀਕ ਨਹੀਂ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ ਅਸੀਂ ਤਾਂ ਕਹੀ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜੂਗਾ ਨੂੰ ਫੜ ਕੇ ਦਿੱਤੇ ਨਾਲੇ ਅਸੀਂ ਅੰਦਰ ਮੁਲਾਕਤ ਕਰਨਾ ਇਹ ਆਪਸ਼ਨ ਲੈ ਇਹ ਬੜਾ ਅਨਮਨੁੱਖੀ ਕੰਮ ਹੈ ਦੇਖੋ ਇੱਕ ਬੁਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਮੈਂਟਲ ਰਾਈਟ ਹੈ ਹਾਂ ਅਸੀਂ ਅੱਜ মিডিਏ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਈਪੀ ਟ੍ਰੀਟਮੈਂਟ ਕੁਝ ਨਹੀਂ ਚਾਹੀਦਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਕਤ ਕਰਾਓ ਸਾਡੇ ਦ੍ਰਿਸ਼ਟੀਂ ਤੇ ਜਿਵੇਂ ਆਮ ਬਣਾ ਕੱਤੀ ਕਰਦਾ ਜਿੱਥੇ ਖੜੇ ਕਰਕੇ ਕਰਾਉਣੀਆਂ ਬਾਅਦ ਜਾਲੀ ਤੇ ਸਭ ਕਰਾ ਦੇ ਤੇ ਜੇ ਤੁਸੀਂ ਨਹੀਂ ਕਰਾਉਂਦੇ ਤਾਂ ਪਹਿਲਾਂ ਪਰਿਵਾਰਾਂ ਨੂੰ ਬੜਾ ਕਤ ਨਹੀਂ ਹੋਣ ਦਿੰਦੇ ਤੇ ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਨਮਨੁੱਖੀ ਕੰਮ ਕਰ ਰਹੇ ਹੋ ਤੁਸੀਂ ਪਾਰਟੀ ਨੂੰ ਢਰਾਉਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਜਿੰਨਾ ਮਰਜ਼ੀ ਟਿੱਲ ਲਾ ਲਓ ਇਹ ਪਾਰਟੀ ਦਾ ਇਦਾਂ ਕਰੀ ਤੇ ਨਾ ਇਦਾਂ ਡਲੋ ਮੀਡੀਆ ਨੂੰ ਕਵਰੇਜ ਤੋਂ ਵੀ ਉੱਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਹੈ ਵਿਕਰਮ ਮਜੀਠੀਆ ਦੀ ਕੀ ਲੱਗਦਾ ਕਿਉਂ ਕੈਮਰੇ ਦੇ ਮੁਰੇ ਲਿਆਣਾ ਨਹੀਂ ਜਾਂਦੇ ਵਿਕਰਮ ਜੀ ਦੇਖੋ ਜਦੋਂ ਜਵਾਬ ਕੋਈ ਨਹੀਂ ਹੁੰਦਾ ਹੁਣ ਡਰ ਨਹੀਂ ਜਾਂਦੇ ਜੀ ਮੁੱਛਾਂ ਨੂੰ ਵੱਟ ਦਿੰਦਾ ਅਦਾਲਤ ਵਿੱਚ ਪਹਿਲੀ ਵਾਰੀ ਹੋਣਾ ਹੈ ਐਡਾ ਵੱਡਾ ਕੇਸ ਬਣਾਇਆ ਨਾ ਉਹਦੇ ਤੋਂ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ ਨਾ ਕਿਤੇ ਬਾਕੀ ਚਿਰਾਂ ਝੂਠ ਮਾਰਿਆ ਹੁਣ ਅਖੀਰ ਤੇ ਕਹਿੰਦੇ ਜੀ ਨੁਕਸਕੀ ਨਿਕਲਿਆ ਵੀ ਮੁੱਛਾਂ ਨੂੰ ਵਟ ਦਿੰਦਾ ਪੱਟਾਂ ਨੂੰ ਕਾਪਿਆ ਮਾਰਦਾ ਤੁਹਾਡੇ ਦੇ ਵੀ ਵਰਜਾ ਕਰ ਦੋ ਤੁਸੀਂ ਵੀ ਵਟ ਦੇ ਰਹੇ ਆਹ ਆਹ ਹੁਣ ਸਾਨੂੰ ਜਾਣਦੇ ਹੋ ਸੀ ਉਹਨੂੰ ਕਹੀਏ ਵੀ ਭਾਈ ਨਾ ਵਟਦੇ ਵੀ ਚੱਲ ਜਾਣਦੇ ਡਰਦੇ ਆ ਹੁਣ ਕੋਈ ਜਾ ਕੇ ਫੇਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ ਸੀ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਰਸ ਫੜੀ ਫਿਰਦੀ ਸਾਰੀ ਸਰਕਾਰ ਫੜੀ ਫਿਰਦੀ ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਘੱਟ ਨਾ ਦੇ ਪਰ ਹੁਣ ਅੰਦਰ ਹੀ ਨਹੀਂ ਜਾਣਦੇ ਹੋ ਕਿ ਤੇ ਫਿਰ ਅਸੀਂ ਕੀ ਕਰੀਏ ਇਪ ਆ ਆ ਨੁਕਸਨ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਡ ਕਰਦਾ ਤੇ ਚਲੋ ਅਸੀਂ ਸਮਝਾ ਦਿੰਨੇ ਆ ਤਿੰਨ ਬੰਦੇ ਅਸੀਂ ਉਸ ਤੋਂ ਵੱਡੇ ਆ ਤੇ ਅਸੀਂ ਜਾ ਕੇ ਸਮਝਾ ਦਿੰਨੇ ਪਏ ਐਵੇਂ ਸਰਕਾਰ ਡਰਦੀ ਐ ਮੁੱਛ ਤੋਂ ਤੇ ਤੂੰ ਯਾਰ ਜਾਣਦੇ ਹੋਰ ਅੰਦਰ ਵੀ ਨਹੀਂ ਜਾਣਦੇ ਤੁਸੀਂ ਫਿਰ ਫਾਈਨਲ ਕੀ ਹੋਇਆ ਜੀ ਫਾਈਨਲ ਕੀ ਹੁਣ ਦੇਖਦੇ ਹਾਂ ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਇਹਨਾਂ ਦੀ ਤਾਂ ਨਾ ਐ ਕੋਰੀ ਇੱਕ ਮਿੰਟ ਹਟ ਜਾ ਇੱਕ ਮਿੰਟ ਵੜ ਚਲੋ ਹੋਊਗੀ ਗੱਲ ਤਾਂ ਸਾਰਿਆਂ ਨੇ ਆ ਇਹ ਉਹਨਾਂ ਨੇ ਫੈਸਲਾ ਕੀਤਾ ਮੋੜਾ ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂੰ ਕਹਿੰਦਾ ਵੀ ਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ ਇੱਕ ਬਹਾਨਾ ਬਣਾ ਲਿਆ ਕੋਈ ਕੋਈ ਬਹਾਨਾ ਕੋਈ ਕਾਨੂੰਨ ਨਹੀਂ ਕੁਛ ਨਹੀਂ ਅਸੀਂ ਇਸੇ ਰਾਜ ਦੇ ਵਿੱਚ ਬਿਕਰ ਨੂੰ ਇੱਥੇ ਪਟਿਆਲੇ ਜੇਲ੍ਹ ਤੇ ਅਸੀਂ ਮਿਲ ਕੇ ਜਾਂਦੇ ਰਿਹਾ ਦੋ ਦੋ ਵਾਰ ਮਿਲ ਕੇ ਗਿਆ ਇਸ ਜੇਲ੍ਹ ਦੇ ਵਿੱਚ ਕੋਈ ਕਦੇ ਪ੍ਰੋਬਲਮ ਨਹੀਂ ਸੀ ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕ ਅਗੇ ਸਟੈਪ ਅਸੀਂ ਰਹਿ ਕਰਾਂਗੇ ਪਾਰਟੀ ਦੇ ਵਿੱਚ ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ ਜਿਹੜੇ ਹਿਸਾਬ ਨਾਲ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾ ਜੋ ਕਰਾਂਗੇ ਮਿਲਣ ਜਿਸ ਤਰ੍ਹਾਂ ਕਹਦੇ ਸੁਖਬੀਰ ਬਾਦਲ ਤੇ ਹਰਸਿਮਰਨ ਕੋਲ ਬਾਦਲ ਨੂੰ ਵੀ ਮਿਲਣ ਖਤ ਕਰਨ ਦੀ ਗੱਲ ਹੈ ਰੱਖੋ ਉਹ ਆਈਡੀਆ ਛੋਟੀਆਂ ਹਸਤੀਆਂ ਨਹੀਂ ਹੈਗੀਆਂ ਇੱਥੇ ਆਉਣ ਗੇਟ ਤੋਂ ਮੁੜ ਜਾਣ ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ ਉਹ ਮਗਰ ਇਹ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ ਅੱਗੇ ਦਿੰਦੇ ਰਹੇ ਆ ਉਹ ਚਲਾਉ ਕਰਦੇ ਰਹੇ ਜੋ ਕਰ ਦੇਣਗੇ ਤਾਂ ਆਉਣਗੇ ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ ਇੱਥੇ ਜੈਡ ਸਿਕਿਉਰਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ ਲੋਕੀ ਖਰਾਬ ਹੁੰਦੇ ਹਾਂ ਹਾਂ ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ ਪਰ ਇਹ ਤਾਂ ਵਿਚਾਰੇ ਉਹ ਹਰ ਟਾਈਟਾਈ ਬੋਡੀ ਬੋਲਦੇ ਹਨ ਜਦੋਂ ਆ ਗਏ ਫਿਰ ਦੂਜੇ ਰੋਡ 'ਪੋਰ' ਪੈਣਗੇ ਠੀਕ ਹੈ ਜੀ ਥੈਂਕ ਯੂ